ਮਾਰੋ ਭੈਣ ਮਾਰੋ ਮਾਰੋ।
ਪਲੀਜ਼ ਮੇਰੀ ਗੱਲ ਸੁਣੋ।
ਜਿਹੜਾ ਪਹਿਲਾਂ
ਇਹ ਤਾਂ ਵੀ ਆਏ ਸੀਗੇ, ਇਹ ਤਾਂ ਕਹਿੰਦੇ ਸਵੇਰੇ ਆਉਣਾ।
ਚਾਰ ਸਾਹਿਬ ਉਹ ਕਹਿ ਰਹੇ ਤੁਸੀਂ ਵੀ ਆਏ ਸੀਗੇ।
ਭਾਈ ਕਿਹਾ, ਭਾਈ ਕਿਹਾ, ਭਾਈ।
ਗਲਤ ਗੱਲ।
ਕਹਿੰਦਾ ਤਿਆਰੀ ਕਰ ਰਿਹਾ ਸੀਗਾ, ਅਸੀਂ ਬੈਲ ਮਾਰ ਕੇ ਖੋਲਿਆ ਗੇਟ।
ਕਿਸੇ ਨੇ ਸਾਨੂੰ ਆ
ਭਾਜੀ, ਇਹ ਚੈਕਿੰਗ ਕੀ ਕਰਕੇ ਅੰਦਰ ਜਾ ਕੇ ਪੁਲਿਸ ਵੇ ਸਾਰੀ ਅੰਦਰ ਕੀ ਚੈਕਿੰਗ ਕਰਕੇ ਆਈ ਹੈ?
ਸਰ ਦੇਖੋ, ਪੂਰਾ ਮਕਾਨ ਛਾਣ ਮਾਰਿਆ, ਇੱਕ ਬਾਥਰੂਮ ਛੱਡਣਾ ਸੀਗਾ।
ਸਰ, ਅਸੀਂ ਅੰਦਰ ਨਹੀਂ ਗਏ, ਸੀਸੀਟੀਵੀ ਫੁਟੇਜ ਦੇਖਣ ਡਏ ਸੀਗੇ।
ਭਾਜੀ, ਕੌਣ ਕਿਹੜੇ ਅੰਦਰ ਗਏ ਆ?
ਜਦੋਂ ਮੱਲਾ
ਤਿਆਰੀ ਭਾਜੀ।
ਫਾਂਸੀ ਦੀ ਸਜ਼ਾ ਹੋਣੀ, ਫਾਂਸੀ ਸਜ਼ਾ ਹੋਗੀ। ਤੁਸੀਂ
ਪਿੱਛੇ ਪਿੱਛੇ ਪਿੱਛੇ।
ਸੋ ਪ੍ਰਸ਼ਾਸਨ ਵੱਲੋਂ ਜਿਹੜਾ
ਦੱਸਦੇ ਵੀ ਪੁਲਿਸ ਪ੍ਰਸ਼ਾਸਨ ਜਾ ਰਿਹਾ ਉਸ ਵਿਅਕਤੀ ਨੂੰ ਆਪਣੀ ਕਸਟਡੀ ਦੇ ਵਿੱਚ ਲਿਜਾ ਕੇ ਜਿਹੜਾ
ਇਹਨੂੰ ਕਿੱਦਾਂ ਕਰਦੀ ਹੈਗੀ ਵਿਚਾਰੀ? ਕਿਹਨੂੰ ਮਾਰਿਆ ਇਹਨੂੰ? ਪਰ ਏਦਾਂ ਨਾ ਮਾਰੋ ਇਹਨੂੰ, ਕੋਰਟ ਸਾਰੇ ਇਹਨੂੰ ਮਾਰੋ ਨਾ, ਮਾਰੋ ਕੁਛ ਨਹੀਂ ਹੋਣਾ, ਸਿਆਣੇ ਬਣੋ।
ਇਸ ਵਿਊ ਵੱਲੋਂ ਜਿਹੜਾ ਤੇਰਾਂ ਸਾਲ ਦੀ ਲੜਕੀ ਨਾਲ ਗਲਤ ਕੰਮ ਕਰਨ ਤੋਂ ਬਾਅਦ ਉਹਨੂੰ ਮਾਰ ਦਿੱਤਾ ਗਿਆ ਮੌਕੇ ਤੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ।
ਸਾਂਝੇ ਕੀਤੇ ਜਾ ਰਹੇ ਜਲੰਧਰ ਸ਼ਹਿਰ ਤੋਂ ਸਾਂਝੇ ਕਰ ਰਹੇ।
ਬੜਾ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ।
ਸੋ ਦੋਸ਼ੀ ਨੂੰ ਜਿਹੜਾ ਲੈ ਕੇ ਜਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ।
ਬਾਬਾ, ਇੱਧਰ ਹੋਇਆ ਦੋ ਮਿੰਟ ਯਾਰ।
ਇਹਨਾਂ ਦੇ ਇੱਕ ਸਾਲ ਪਹਿਲੇ ਜਿਹੜੀ ਲੜਕੀ ਹੈ, ਉਹਦੇ ਫਾਦਰ ਦੀ ਡੈਥ ਹੋਈ ਹੈ ਤੇ ਅੱਜ ਇਸ ਨਿਕੰਮੇ ਆਦਮੀ ਨੇ ਇਨਸਾਨੀਅਤ ਨੂੰ ਸ਼ਰਮਸ਼ਾਰ ਕੀਤਾ। ਅੱਜ ਜਿਹੜੀ ਨਾਬਾਲਗ ਬੇਟੀ ਹੈ, ਸਾਡੀ ਧੀ ਹੈ।
ਭਾਈ, ਇੱਕ ਪੰਜ ਭਾਈ ਸਰਦਾਰ ਜੀ, ਸਾਡਾ ਸਵਾਲ ਹੈ, ਇੱਕ ਪੰਜ ਸਾਲ ਦੇ ਬੱਚੇ ਨੂੰ ਅਜੇ ਤੱਕ ਇਨਸਾਫ ਨਹੀਂ ਮਿਲ ਸਕਿਆ। ਕੀ ਲੱਗਦਾ ਤੁਹਾਡੀ ਭਤੀਜੀ ਨੂੰ ਇਨਸਾਫ
ਪਹਿਲਾਂ ਵੀ ਮੇਰਾ ਚੌਧਰੀ ਮਰ ਗਈ ਹੈ ਭਗਵਾਨ ਤੇ
ਬੜੇ ਦੁੱਖ ਦੀ ਘੜੀ ਆ।
ਮੇਰੀ ਭਤੀਜੀ ਸਕੀ, ਪੁਲਿਸ ਕੀ ਕਰੇਗੀ?
ਭਾਈ, ਇੱਕ ਪੰਜ ਸਾਲ ਦੇ ਬੱਚੇ ਨੂੰ ਅਜੇ ਤੱਕ ਇਨਸਾਫ ਨਹੀਂ ਮਿਲ ਸਕਿਆ। ਕੀ ਲੱਗਦਾ ਤੁਹਾਨੂੰ ਇਨਸਾਫ ਮਿਲੇਗਾ?
ਘੰਟਾ ਇਨਸਾਫ ਕਰ ਲਿਆ ਇਹ ਮਾਨ ਸਰਕਾਰ ਖਤਮ ਕਰ ਦੇਣਾ।
ਭਾਈ, ਬਹੁਤ ਵੱਡੀ ਗਲਤੀ ਕੀਤੀ ਹੋਈ ਆ, ਇਹ ਵਿਭਾਗ ਦੇਣਾ ਚਾਹੀਦਾ।
ਸੰਤੋ ਜੀ, ਸਵਾਲ ਬਹੁਤ ਵੱਡੇ ਆ ਰਹੇ। ਇਸ ਬੰਦੇ ਨੂੰ ਪਹਿਲਾਂ ਪ੍ਰਸ਼ਾਸਨ ਗਿਆ, ਚੈੱਕ ਕੀਤਾ ਗਿਆ, ਪ੍ਰਸ਼ਾਸਨ ਕੋਈ ਚੈੱਕ ਕਰ ਲੈਂਦਾ, ਅੱਜ ਨੂੰ ਇੰਨਾ ਵੱਡਾ ਹਾਦਸਾ ਨਾ ਹੁੰਦਾ।
ਸਰ, ਅੱਜ ਮੈਨੂੰ ਦੁੱਖ ਆ, ਮੇਰੀ ਧੀ ਵਰਗੀ।
ਨਾਲ ਹੀ ਕੀਤਾ ਵਾ ਜੇ ਉਹਦੇ ਨਾਲ ਕੀ ਕੀਤਾ ਜੇ ਇਹਦੀ ਕੁੜੀ ਦੀ ਸਹੇਲੀ ਦੀ ਧੀ ਤੇ ਧੀਆਂ ਤੇ ਸਭ ਸਾਂਝੀਆਂ ਹੁੰਦੀਆਂ।
ਡਾਂਗ ਫੜਾ ਯਾਰ, ਕਿੱਥੇ ਆ? ਅਸੀਂ ਅੱਗ ਲਾਣੀ ਇੱਥੇ। ਤੇਲ ਲਿਆਓ, ਇਹਨੂੰ ਅੱਗ ਲਾਈਏ ਯਾਰ।
ਹਜੇ ਤੱਕ ਫੋਰੈਂਸਿਕ ਟੀਮ ਨਹੀਂ ਆਈ।
ਯਾਰ, ਘਰ ਮੈਂਬਰ ਆ ਇੱਥੇ ਦਾ ਯਾਰ।
ਕਿੰਨਾ ਦੇ ਮੈਂਬਰ ਤੁਸੀਂ? ਕਿੰਨਾ ਦੇ ਮੈਂਬਰ ਹੋ?
ਯਾਰ, ਇਹਨਾਂ ਦਾ ਕੀ ਹੋ ਗਿਆ ਫਿਰ? ਮੈਂ ਕੋਈ ਉਦਾਂ ਹੀ ਆ ਗਿਆ ਯਾਰ, ਦੱਸ।
ਬਾਬਾ, ਕਤਲ ਹੋਇਆ।
ਪਤਾ ਮੈਂ ਭਾਜੀ, ਮੈਂ ਗਲਤ ਥੋੜ੍ਹਾ।
ਹਨਾ? ਆਪਾਂ ਪਹਿਲੀ ਵੀਡੀਓ ਬਣਾ ਕੇ ਪਾਣੀ ਕਿਹਨੂੰ ਹੈ?
ਨਹੀਂ, ਕਿਸੇ ਨੂੰ ਮੈਂ ਏਦਾਂ ਦਾ ਕੰਮ
ਕਿਹਨੂੰ ਪਾਣੀ? ਆਪਾਂ ਬਣਾ ਰਹੇ ਆ, ਮੀਡੀਆ ਵਾਲੇ ਤੇ ਬਣਾ ਰਹੇ ਆਪਾਂ ਮੀਡੀਆ।
ਲਾਗੇ ਘਰ ਆ ਯਾਰ, ਕੀ ਹੋਇਆ ਭਾਈ ਯਾਰ, ਦੱਸ।
ਕਾਨੂੰਨੀ ਜੁਰਮ ਹੈ।
ਕੋਈ ਗੱਲ ਨਹੀਂ ਭਾਜੀ, ਨਾਲ ਹੀ ਘਰ ਆ।
ਫਿਰ ਭਾਜੀ ਸਾਰੇ ਖੜੇ ਆ, ਚੱਲਣ ਦੀ ਮੀਡੀਆ, ਆਪਾਂ ਮੀਡੀਆ ਥੋੜਾ ਚਲੋ ਕਿਸੇ ਦੀ ਵੀਡੀਓ ਬਣਾਉਣੇ।
ਉਹ ਚਲੋ
ਕਤਲ ਹੋਇਆ।
ਮੈਂ ਕਿਹਾ ਸਾਰੇ ਬਣਾਉਂਦੇ, ਚਲੋ ਮੈਨੂੰ ਨਹੀਂ ਪਤਾ
ਵੀਡੀਓ ਕਰ ਦੋ ਡਿਲੀਟ, ਇਹਨੂੰ ਡਿਲੀਟ ਕਰੋ।
ਕਰਨ ਡਿਆ ਕਰਦੇ ਕਰਦੇ।
ਇਹਨੂੰ ਮਾਰ ਦੋ ਇਹਨੂੰ ਖਾਲਸਾ ਜੀ, ਇਹਨੂੰ ਮਾਰ ਦੋ। ਤੁਹਾਡੇ ਬਾਬਿਆਂ ਨੇ ਕਿਹਾ ਵਾ ਸਿਆਸਤ ਵੀ ਹੋਣੀ ਚਾਹੀਦੀ।
ਤੁਸੀਂ ਕਰਦੇ
ਭਾਈ ਬੋਲ ਕੇ ਸਵੇਰੇ ਆਵਾਂਗੇ ਦਸ ਵਜੇ।
ਤੁਹਾਡੀ ਪੁਲਿਸ ਪੈਸੇ ਲੈ ਕੇ ਚਲੇ ਗਈ ਹੈ, ਪੈਸੇ ਲੈ ਕੇ ਚਲੇ ਗਈ ਹੈ।
ਹਾਂਜੀ ਗੱਲ ਇਸ ਮਹੱਲੇ ਦੇ ਨਹੀਂ ਹੈਗੇ, ਅਸੀਂ ਇਸ ਮਹੱਲੇ ਦੇ ਨਹੀਂ ਹੈਗੇ, ਸਾਡਾ ਯਾਰ ਦੋਸਤ ਲੱਗਦਾ ਆ।
ਪਰ ਸਭ ਤੋਂ ਵੱਡੀ ਗਲਤੀ ਜਦੋਂ ਪੁਲਿਸ ਚੈੱਕ ਕਰਨ ਆਈ ਹੈ ਘਰ, ਪੁਲਿਸ ਚੈੱਕ ਕਰਨ ਆਈ ਹੈ ਚੱਕ ਹੈ ਤੇ ਪੁਲਿਸ ਨੂੰ ਪਹਿਲੇ ਬਾਥਰੂਮ ਨਹੀਂ ਦੇਖਿਆ ਪੁਲਿਸ ਨੇ, ਪੁਲਿਸ ਨੇ ਬਾਥਰੂਮ ਕੋਈ ਨਹੀਂ ਚੈੱਕ ਕੀਤੇ। ਇਸ ਕਰਕੇ ਨਲਾਇਕੀ ਹੈ ਪੁਲਿਸ ਵੀ। ਜਿਹੜਾ ਵੀ ਮੁਲਾਜ਼ਮ ਉਹ ਆਇਆ, ਉਸ ਪਹਿਲੇ ਇਮੀਡੀਏਟ ਸਸਪੈਂਡ ਹੋਣਾ ਚਾਹੀਦਾ। ਅਗਰ ਇਹ ਜਿਹੜਾ ਇਹ ਅੱਜ ਮਾਹੌਲ ਬੱਗਿਆ, ਕੀ ਪਤਾ ਉਸ ਟਾਈਮ ਕੀ ਪੋਜੀਸ਼ਨ ਸੀ, ਲੜਕੀ ਬਚ ਜਾਂਦੀ।
ਇੱਕ ਘੰਟਾ ਬੈਠ ਕੇ ਤੁਸੀਂ ਵਿਧਾਇਕ ਸੀਗੇ ਇਸ ਇਲਾਕੇ ਦੇ, ਤੁਸੀਂ ਇਸ ਇਲਾਕੇ ਦੀ ਚੌਕੀ ਪ੍ਰੋਵਾਈਡ ਕਰਵਾਈ ਸੀ।
ਕੋਈ ਅਧਿਕਾਰੀ ਨਹੀਂ ਆਇਆ, ਸਾਰੇ ਉਹਨੂੰ ਲੈ ਕੇ ਚਲੇ ਗਏ ਆ।
ਨਹੀਂ ਨਹੀਂ
ਉਹ ਮਾਂ ਬਾਪ ਬੱਚੇ ਦੇ ਰੋ ਰਹੇ, ਇੱਕ ਦਾ ਰੋ ਰਹੇ ਆ।
ਤੁਸੀਂ ਚੌਂਕੀ ਲਈ ਜਿਹੜੀ ਇੱਥੇ ਅਹ, ਮੁਹਿੰਮ ਚਲਾਈ ਸੀ, ਚੌਂਕੀ ਜਿਹੜੀ ਬਣਾਈ ਸੀ,
ਜੋ ਹਾਲਾਤ ਤੁਹਾਨੂੰ ਪਤਾ ਹੀ ਹੈ, ਲੋਕਾਂ ਨੂੰ ਚੌਂਕੀ ਵਾਲਾ ਦਾ ਸਸਪੈਂਡ ਚੱਲ ਰਿਹਾ ਇੱਥੇ।
ਚੌਂਕੀ ਦਾ ਫਾਇਦਾ ਨਹੀਂ ਮਿਲਿਆ ਲੋਕਾਂ ਨੂੰ।
ਤੁਹਾਨੂੰ ਪਤਾ ਹੀ ਜਿਹੜੇ ਹਾਲਾਤ ਬਣੇ ਅੱਜ, ਗੈਂਗਸਟਰ, ਗੁੰਡਾ, ਨਸ਼ਾਬਾਜ਼ ਸਾਰੇ ਇਸ ਇਲਾਕੇ 'ਚ ਹੈ। ਇਹ ਸਾਰਾ ਸਰਕਾਰ ਦੀ ਨਲਾਇਕੀ ਹੈ। ਇਹ ਅੱਜ ਬੱਚੀ ਜੇ ਗਈ ਹੈ, ਸਰਕਾਰ ਦੀ ਨਲਾਇਕੀ ਕਰਕੇ ਗਈ ਹੈ। ਜੇ ਕਿਤੇ ਪੁਲਿਸ ਪਹਿਲੇ ਆ ਕੇ ਚੈਕਿੰਗ ਕਰ ਲੈਂਦੀ, ਕਿ ਪਤਾ ਬੱਚੀ ਦੇ ਹਾਲਾਤ ਬਚ ਜਾਂਦੀ, ਬੱਚੀ ਦੇ ਹਾਲਾਤ ਉਹਨੂੰ ਸਾਹ ਘੁੱਟ ਜਾਂਦਾ, ਬਚ ਜਾਂਦਾ।
ਦੇਖੋ, ਇਹ ਜਲੰਧਰ ਵੈਸਟ ਦਿਨੋਂ ਦਿਨ ਕਿਸ ਪਾਸੇ ਜਾ ਰਿਹਾ ਜੀ?
ਆਜੋ ਤੁਹਾਡੇ ਨਾਲ।
ਖੜੇ ਆ ਔਰ ਇਹਨਾਂ ਨੇ ਜੋ ਪਰਿਵਾਰ ਨਾਲ ਹਮਦਰਦੀ ਵਰਤਾਈ ਹੈ। ਅੱਜ ਜੋ ਉਸ ਵਿਅਕਤੀ ਨੇ ਕੀਤਾ, ਸ਼ਰਮਨਾਕ ਘਟਨਾ ਕੀਤੀ ਹੈ, ਜੋ ਉਸ ਧੀ ਨਾਲ ਰੇਪ ਕਰਕੇ ਉਹਦਾ ਮਰਡਰ ਕੀਤਾ, ਇਹ ਬਖਸ਼ਣਯੋਗ ਨਹੀਂ ਹੈ ਬੰਦਾ। ਇਹਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ। ਇਸ ਵਿਅਕਤੀ ਨੇ ਬਹੁਤ ਸਾਰੇ ਲੋਕਾਂ ਦਾ ਭਰੋਸਾ ਤੋੜਿਆ। ਇਸ ਵਿਅਕਤੀ ਨੇ ਜੋ ਕੀਤਾ, ਇਹਦੇ ਨਾਲ ਕੋਈ ਵੀ ਵਿਅਕਤੀ ਆਪਣੇ ਧੀ ਬੱਚੇ ਜਿਹੜੇ ਆ ਉਹ ਕਿਤੇ ਆਪਣੇ ਆਂਢ ਗੁਆਂਢ ਨਹੀਂ ਭੇਜੇਗਾ। ਇਸ ਵਿਅਕਤੀ ਨੂੰ ਕੜੇ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ। ਇਹਦੇ ਵਿੱਚ ਪ੍ਰਸ਼ਾਸਨ ਵੀ ਪੂਰਾ ਜ਼ਿੰਮੇਵਾਰ ਹੈ, ਸਰਕਾਰ ਵੀ ਜ਼ਿੰਮੇਵਾਰ ਹੈ।
ਬੋਲੋ ਭਾਜੀ ਆਪਾਂ।
ਲੱਗਦਾ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਹਲੇ ਤੱਕ ਢਿੱਲੀ ਰਹੀ ਹੈ।
ਕੁਛ ਨਹੀਂ ਹੈ। ਦੇਖੋ, ਅਸੀਂ ਪੜ੍ਹੇ ਲਿਖੇ ਹਾਂ, ਸਿੱਧੀ ਗੱਲ ਹੈ।
ਨਹੀਂ ਦੇਖੋ,
ਇੱਕ ਮਿੰਟ, ਇੱਕ ਮਿੰਟ, ਦੇਖੋ, ਕੋਈ ਪੋਲੀਟੀਕਲ ਨਹੀਂ ਹੈ, ਕੋਈ ਕੁਛ ਨਹੀਂ ਧਰਮ ਨਾਲ। ਕਸੂਰ ਸਿਰਫ ਇਹ ਹੈ ਕਿ ਜੇ ਪੁਲਿਸ ਚੈੱਕ ਕਰਨ ਆਈ ਸੀ, ਫਿਰ ਕੁੜੀ ਨੂੰ ਇੱਥੇ ਹੀ ਕਿੱਦਾਂ ਲੱਭੀ? ਉੱਥੇ ਲੱਭੀ
ਕੋਈ ਆਪਣੇ ਹੱਥ ਵਿੱਚ ਕਾਨੂੰਨ ਲਵੇ ਤਾਂ ਪੁਲਿਸ ਜਿਹੜੀ ਕਹਿੰਦੀ ਕਿ ਤੁਸੀਂ ਕਾਨੂੰਨ ਹੱਥ ਵਿੱਚ ਲਿੱਤਾ,
ਉਹ ਪ੍ਰੋਬਲਮ ਹੈ, ਪਰ ਪਹਿਲਾਂ ਕਿਉਂ ਨਹੀਂ ਕੀਤਾ ਕੁੜੀ ਨੇ?
ਮੇਰੀ ਇੱਕ ਬੇਨਤੀ ਹੈ ਤੁਹਾਨੂੰ, ਹੱਥ ਜੋੜ ਕੇ।
ਇੱਕ ਮਿੰਟ।
ਤੇ ਪੁਲਿਸ ਵੀ ਚੈੱਕ ਕਰਕੇ ਗਈ।
ਤੇ ਮੈਡਮ, ਉਸ ਵੇਲੇ ਉਸ ਵੇਲੇ ਇਕੱਲਾ ਮੁਲਾਜ਼ਮ ਅੰਦਰ ਗਿਆ ਸੀ ਤੇ ਦੋ ਮੁਲਾਜ਼ਮ ਨੂੰ ਲੜਕੀ ਦਿਖੀ ਨਹੀਂ ਕਮਰੇ ਦੇ ਵਿੱਚ।
ਗੱਲ ਹੈ, ਇਹੀ ਪੁੱਛੋ ਉਹਨਾਂ ਨੂੰ ਕਿਉਂ ਨਹੀਂ ਦਿਖੀ? ਉੱਥੇ ਹੀ ਲੱਭੀ ਲਾਸ਼, ਕੁੜੀ ਉੱਥੇ ਹੀ ਲੱਭੀ। ਕਿਉਂ ਨਹੀਂ ਪਹਿਲਾਂ ਕੁੜੀ ਲੱਭੀ ਗਈ? ਪਹਿਲਾਂ ਕਿਉਂ ਨਹੀਂ ਕੁੜੀ ਲੱਭੀ ਗਈ?
ਉੱਥੇ ਫਾਂਸੀ ਨਹੀਂ ਹੁੰਦੀ।
ਮੈਮ, ਕਿਵੇਂ ਦੇਖਦੇ ਹੋ, ਆਰੋਪੀ ਨੂੰ ਪੁਲਿਸ ਲੈ ਗਈ ਆ, ਲੜਕੀ ਬੱਚੇ ਡੈਡ ਬੋਡੀ
ਲਾਈਟ
ਜਿੱਥੋਂ ਆਈ ਹੈ, ਮੇਰੀ ਗੱਲ ਸੁਣੋ, ਪੁਲਿਸ ਪੁਲਿਸ ਚੈੱਕ ਕਰਕੇ ਗਈ ਹੈ, ਕੁੜੀ ਉੱਥੇ ਹੀ ਲੱਭੀ ਹੈ। ਕੀ ਚੈੱਕ ਕਰਕੇ ਗਈ ਹੈ? ਕੀ ਕੀਤਾ ਉਹਨਾਂ ਨੇ?
ਹਾਂਜੀ।
ਇਸ ਵਿਅਕਤੀ ਨੇ ਇਨਸਾਨੀਅਤ ਇੱਕ ਬੰਦੇ ਨੂੰ ਜੈਡ ਸਿਕਿਉਰਿਟੀ ਦੇਣੀ ਇੱਕ ਪਿਓ, ਇੱਕ ਭਰਾ ਸ਼ਰਮ
ਖੜੇ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਹੈ।
ਜਿਹਨੂੰ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਉਹਦੇ ਰੇਪਿਸਟ ਇਹੀ।
ਬਿਲਕੁਲ, ਮੈਂ
ਬਹੁਤ ਮਾੜੀ ਗੱਲ ਹੈ। ਇਹਦੇ ਲਈ ਜੋ ਵੀ ਹੈ ਪ੍ਰਸ਼ਾਸਨ ਨੂੰ
ਪ੍ਰਸ਼ਾਸਨ ਦਾ ਜਿਹੜਾ ਕਿ ਢਿੱਲਾ ਯੋਗਦਾਨ ਨਜ਼ਰ ਆਇਆ ਆਮ ਜਨਤਾ ਨੂੰ।
ਸਾਰੇ ਚੀਜ਼ ਵੈਰੀਫਾਈ ਕਰਾਂਗੇ ਕਿ ਕੀ ਠੀਕ ਹੈ ਜੀ, ਕਾਰਵਾਈ ਕਰਾਂਗੇ ਜੀ। For now let us just verify the facts ਤੇ ਜੋ ਵੀ ਹੋਇਆ ਹੈ, it's very unfortunate, ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਉਹ ਕੀਤੀ ਜਾਊਗੀ।
ਮੈਡਮ, ਡਿਊਟੀ ਅਫਸਰ ਤੇ ਵੀ ਇਹ ਸਵਾਲ ਉੱਠਦੇ ਪਏ ਕਿ ਜਿਹੜਾ ਕਿ ਪਰਿਵਾਰਕ ਮੈਂਬਰਾਂ ਨੂੰ ਮਨਾ ਕੀਤਾ ਗਿਆ ਕਿ ਇੱਥੇ ਕੋਈ ਹੈ ਨਹੀਂ, ਇਹ ਲੜਕੀ ਕੋਈ ਇਦਾਂ।
ਪ੍ਰਸ਼ਾਸਨ ਤੇ ਸਵਾਲ ਉੱਠੇ ਹੈ ਕਿ ਪੁਲਿਸ ਪ੍ਰਸ਼ਾਸਨ ਇੱਕ ਘੰਟਾ ਪਹਿਲਾਂ ਆਇਆ ਸੀ ਔਰ ਚੰਗੀ ਤਰ੍ਹਾਂ
ਦੀ ਜਨਾਨੀਆਂ ਛੇ ਵਜੇ ਗਲੇ 'ਚ ਖੜੀ ਆ, ਪੁਲਿਸ ਨੂੰ ਬੁਲਾਇਆ, ਪੁਲਿਸ ਵਾਲੇ ਸਾਰੇ ਮਿਲੇ ਪੁਲਿਸ ਵਾਲੇ ਪੁਲਿਸ ਆਈ ਆ, ਪੁਲਿਸ ਨੇ ਬਾਹਰ ਲਿਆਇਆ ਨੇ, ਕਿਉਂ ਨਹੀਂ ਲੈ ਕੇ ਗਏ ਅੰਦਰ? ਚੈਕਿੰਗ ਤੋਂ ਬਾਅਦ ਵੀ
ਮਤਲਬ ਕਿ ਜਦੋਂ ਪੁਲਿਸ ਚੈੱਕ ਕਰਨ ਆਈ ਹੈ, ਸ਼ਾਇਦ ਬਾਥਰੂਮ 'ਚ ਦੇਖ ਲੈਂਦੀ।
ਸਾਰੇ ਜਨਾਨੀਆਂ ਨੇ ਕਿਹਾ ਦੁਬਾਰਾ ਜਾਓ, ਦੁਬਾਰਾ ਜਾਓ।
ਬਾਥਰੂਮ ਦੇ ਵਿੱਚ ਕੁੜੀ ਮਰੀ ਹੋਈ ਹੈ, ਉਹਦੇ ਮੂੰਹ ਤੇ ਕੱਪੜਾ ਪਾਇਆ ਹੋਇਆ, ਉਹਦਾ ਰੇਪ ਕੀਤਾ ਗਿਆ।
ਬਿਆਨ ਲਿਖਾਓ ਆਪਾਂ, ਜਿਹੜੀ ਬਹੁਤ ਮਾੜੀ ਘਟਨਾ ਹੋਈ ਹੈ ਔਰ ਇਹਨੂੰ ਜਿਹੜਾ ਹੈਗਾ ਤਾਂ ਹਰ ਤਰੀਕੇ ਨਾਲ ਹੱਲ ਕਰਕੇ ਇਹਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਸਖਤ
ਸਰ, ਇੱਕ ਛੋਟਾ ਜਿਹਾ ਸਵਾਲ ਸੀਗਾ। ਸਰ, ਦੇਖੋ ਡਿਪਟੀ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ ਕਿ ਪ੍ਰਸ਼ਾਸਨ ਵੱਲੋਂ ਮਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਡਿਊਟੀ ਅਫਸਰ ਅੰਦਰ ਮੌਕੇ ਤੇ ਗਏ ਸੀਗੇ, ਉਹਨਾਂ ਵੱਲੋਂ ਕੈਮਰੇ ਵਗੈਰਾ ਚੈੱਕ ਕੀਤੇ ਗਏ ਨੇ, ਪਰ ਮਹੱਲਾ ਵਾਸੀਆਂ ਦਾ ਉਸ ਟਾਈਮ ਵੀ ਕਹਿਣਾ ਸੀ ਕਿ ਡਿਊਟੀ ਅਫਸਰ ਨੂੰ ਕਿ ਲੜਕੀ ਅੰਦਰ ਹੈ, ਪਰ ਉਹਨਾਂ ਨੇ ਉਸ ਟਾਈਮ ਕੋਈ ਕਾਰਵਾਈ ਨਹੀਂ ਕੀਤੀ। ਸੋ ਡਿਊਟੀ ਅਫਸਰ ਉੱਤੇ ਕੀ ਕਾਰਵਾਈ ਕੀਤੀ ਜਾਏਗੀ?
ਵੈਰੀਫਾਈ ਕਰਨਾ, ਵੈਰੀਫਾਈ ਕਰਦੇ ਹਾਂ ਆਪਾਂ ਜੋ ਭਾਜੀ ਇੱਕ ਮਿੰਟ ਅਣਗਹਿਲੀ ਪਾਈ
ਕਿ ਉਸ ਟਾਈਮ ਤੇ ਡਿਊਟੀ ਅਫਸਰ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕਹਿਣਾ
ਨਹੀਂ, ਗੁੱਸਾ ਠੰਡਾ ਹੋਣਾ। ਚਲੋ।